ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Mahey family vlog ਦੇ ਵਿੱਚ। ਅਸੀਂ ਠੀਕ ਠਾਕ ਹਾਂ ਜੀ, ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ ਤੇ ਪਰਮਾਤਮਾ ਸਭ ਨੂੰ ਠੀਕ ਠਾਕ ਰੱਖੇ ਜੀ, ਚੜ੍ਹਦੀਆਂ ਕਲਾ ਬਖਸ਼ੇ। ਤੇ ਅੱਜ ਸਾਡਾ ਜਿਹੜਾ ਵਲੋਗ ਹੈ, ਅੱਜ ਡਿਫਰੈਂਟ ਅਲੱਗ ਤਰ੍ਹਾਂ ਦਾ ਵਲੋਗ ਹੈ ਜੀ। ਤੇ ਅਸੀਂ ਪਹਿਲਾਂ ਵੀ ਇੱਕ ਵੀਡੀਓ ਪਾਈ ਸੀ ਸੁਹਾਗਾਂ ਦੀ, ਸੁਹਾਗ ਦੇ ਤੇ ਲੋਕ ਆਪਣੇ ਘੋੜੀਆਂ ਦੀ, ਸਾਰਿਆਂ ਨੇ ਬਹੁਤ ਵਧੀਆ ਰਿਸਪੌਂਸ ਦਿੱਤਾ, ਸਾਰਿਆਂ ਨੇ ਪਸੰਦ ਕੀਤਾ ਜੀ। ਤੇ ਅੱਜ ਵੀ ਅਸੀਂ ਮਤਲਬ ਸੁਹਾਗ ਦੀ ਵੀਡੀਓ ਬਣਾਵਾਂਗੇ ਤੇ ਕੁਝ ਬੋਲੀਆਂ ਬੋਲੀਆਂ ਵੀ ਪਾਵਾਂਗੇ ਜੀ ਆਪਾਂ। ਸਾਰੇ ਜਣੇ ਵਧੀਆ ਰਿਸਪੌਂਸ ਦਿਓ, ਸਾਰੇ ਜਣੇ ਲਾਈਕ ਕਮੈਂਟ ਕਰਿਓ, ਕਿਉਂਕਿ ਜਿਹੜਾ ਵਿਰਸਾ ਆਪਣੇ ਪੰਜਾਬ ਦਾ ਬਹੁਤ ਅਲੋਪ ਹੋ ਗਿਆ ਹੈ ਸੁਹਾਗ ਘੋੜੀਆਂ ਦਾ, ਲੋਕ ਗੀਤਾਂ ਦਾ। ਤੇ ਅੱਜ ਥੋੜ੍ਹੀ ਜਿਹੀ ਕੋਸ਼ਿਸ਼ ਕਰਨ ਲੱਗੀ ਹਾਂ ਜੀ, ਬਸ ਪੂਰਾ ਨਹੀਂ, ਇੱਕ ਇੱਕ ਟੱਪਾ ਜਾਂਦਾ ਸੁਣਾਉਂਗੀ ਤੁਹਾਨੂੰ ਮੈਂ। ਸਾਰੇ ਜਣੇ ਵਧੀਆ ਰਿਸਪੌਂਸ ਦਿਓ ਜੀ, ਲਾਈਕ ਕਮੈਂਟ ਕਰਿਓ, ਚੈਨਲ ਸਬਸਕ੍ਰਾਈਬ ਕਰਿਓ ਸਾਡਾ। ਤੇ ਪਹਿਲਾਂ ਸੁਹਾਗ ਹੈ ਜੀ, ਉਸ ਤੋਂ ਬਾਅਦ ਲੋਕ ਗੀਤ ਤੇ ਉਸ ਤੋਂ ਬਾਅਦ ਬੋਲੀਆਂ, ਠੀਕ ਹੈ। ਤੇ ਸਾਡੇ ਬਲੌਗ ਨੂੰ ਪੂਰਾ ਦੇਖੋ, ਸਕਿਪ ਨਾ ਕਰਿਓ, ਲਾਈਕ ਕਮੈਂਟ ਕਰਿਓ ਜੀ। ਚੈਨਲ ਜਿਹਨੇ ਨਹੀਂ ਸਾਡਾ ਸਬਸਕ੍ਰਾਈਬ ਕੀਤਾ, ਸਬਸਕ੍ਰਾਈਬ ਕਰ ਲਿਓ। ਤੇ ਪਹਿਲਾ ਸੁਹਾਗ। ਸਰਸੋਂ ਬੀਜੀ ਬਾਬਲ ਜੀ ਬੀਜੇ ਲੰਮੇ ਲੰਮੇ ਖੇਤ, ਸਰਸੋਂ ਬੀਜੀ ਬਾਬਲ ਜੀ ਬੀਜੇ ਲੰਮੇ ਲੰਮੇ ਖੇਤ। ਅੱਜ ਮੈਂ ਚੱਲੀ ਬਾਬਲ ਜੀ ਤੁਹਾਡੇ ਦੇਸੋਂ ਪਰਦੇਸ, ਅੱਜ ਮੈਂ ਚੱਲੀ ਬਾਬਲ ਜੀ ਤੁਹਾਡੇ ਦੇਸੋਂ ਪਰਦੇਸ। ਕਿੱਥੇ ਜੰਮੀ ਬਾਬਲ ਜੀ, ਕਿੱਥੇ ਲਿਖੇ ਮੇਰੇ ਲੇਖ, ਕਿੱਥੇ ਜੰਮੀ ਬਾਬਲ ਜੀ, ਕਿੱਥੇ ਲਿਖੇ ਮੇਰੇ ਲੇਖ। ਪੇਕੇ ਜੰਮੀ ਧੀਏ ਨੀ ਸਹੁਰੇ ਲਿਖੇ ਤੇਰੇ ਲੇਖ, ਪੇਕੇ ਜੰਮੀ ਧੀਏ ਨੀ ਸਹੁਰੇ ਲਿਖੇ ਤੇਰੇ ਲੇਖ। ਕਿਨੇ ਪਾਲੀ ਸਖੀਏ ਨੀ ਕਿਨੇ ਦਿੱਤੀ ਏ ਵਿਆਹ, ਕਿਨੇ ਪਾਲੀ ਸਖੀਏ ਨੀ ਕਿਨੇ ਦਿੱਤੀ ਏ ਵਿਆਹ। ਮਾਂ ਨੇ ਪਾਲੀ ਸਖੀਓ ਨੀ ਬਾਬਲ ਦਿੱਤੀ ਏ ਵਿਆਹ, ਮਾਂ ਨੇ ਪਾਲੀ ਸਖੀਓ ਨੀ ਬਾਬਲ ਦਿੱਤੀ ਏ ਵਿਆਹ।
ਸਰਸੋਂ ਬੀਜੀ ਬਾਬਲ ਜੀ ਬੀਜੇ ਲੰਮੇ ਲੰਮੇ ਖੇਤ। ਸਰਸੋਂ ਬੀਜੀ ਬਾਬਲ ਜੀ ਬੀਜੇ ਲੰਮੇ ਲੰਮੇ ਖੇਤ। ਤੇ ਇਹ ਸੀਗਾ ਸੁਹਾਗ। ਤੇ ਹੁਣ ਮੈਂ ਤੁਹਾਨੂੰ ਮਤਲਬ ਲੋਕ ਗੀਤ ਜਿਹਨੂੰ ਕਹਿ ਦਿੰਦੇ ਆ, ਤੁਹਾਨੂੰ ਉਹ ਸੁਣਾਉਂਦੀ ਹਾਂ। ਇਹਦਾ ਵੀ ਆਪਾਂ ਇੱਕ ਟੱਪਾ ਸੁਣਾਵਾਂਗੇ ਜੀ। ਜੇ ਪੂਰਾ ਸੁਣਾਉਣ ਲੱਗੇ ਤੇ ਆਪਾਂ ਬਹੁਤ ਵੱਡਾ ਵਲੋਗ ਬਣ ਜਾਣਾ ਹੈ, ਤੇ ਇਹਨੂੰ ਟੱਪਾ ਹੀ ਬਣਾਵਾਂਗੇ ਆਪਾਂ ਇੱਕ। ਪੰਕਜ ਮਹੇ ਜੀ ਆ ਗਏ ਆ।
ਜਗਜੀਤ ਸਿੰਘ ਨਿਹੰਗ ਸਿੰਘ।
ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਸਾਰਿਆਂ ਨੂੰ।
ਤੇ ਲੋਕ ਗੀਤ ਤੇ
ਚੱਲ ਓਏ, ਚੱਲ ਤੂੰ ਵੀ ਮੂੰਹ ਦਿਖਾ ਆਪਣਾ, ਚੱਲ।
ਇਹ ਹੈ ਸਾਡਾ ਰੋਮੀ ਤੇ ਲੋਕ ਇਹਦੇ ਚ।
ਹੋਰ ਦੱਸੋ, ਸਭ ਠੀਕ ਠਾਕ? ਕੈਮਰਾ ਸਿੱਧਾ ਰੱਖੀ ਦਾ।
ਹਾਂ, ਮੂੰਹ ਤਾਂ ਦਿਸਦਾ ਆ, ਇੱਧਰਲੇ ਪਾਸੇ ਆ, ਚੱਲ ਠੀਕ ਹੈ।
ਠੀਕ ਹੈ।
ਤੇ ਹੁਣ ਲੋਕ ਗੀਤ ਜੀ।
ਹੋਰ ਠੀਕ। ਗਾਣਾ ਗਾ ਦਾ, ਸ਼ਬਦ ਗਾ ਦਾ।
ਸੁਹਾਗ ਗਾਇਆ ਜੀ, ਸੁਹਾਗ।
ਹੈਂ?
ਸੁਹਾਗ ਗਾਇਆ, ਹੁਣ ਲੋਕ ਗੀਤ ਗਾਉਣਾ।
ਹੈਂ?
ਸੁਹਾਗ ਸੁਣਾਇਆ, ਹੁਣ ਲੋਕ ਗੀਤ ਸੁਣਾਉਣਾ।
ਸੁਹਾਗ ਕੀ ਹੁੰਦਾ?
ਸੁਹਾਗ ਜਿਹੜੇ ਕੁੜੀਆਂ ਦੇ ਵਿਆਹ ਤੇ ਗਾਉਂਦੇ ਹੁੰਦੇ ਆ, ਉਹਨੂੰ ਸੁਹਾਗ ਕਹਿੰਦੇ। ਤੈਨੂੰ ਪਤਾ ਨਹੀਂ, ਅੱਜ ਦੇ ਅੱਜ ਦੀ ਪੀੜ੍ਹੀ ਨੂੰ ਕੁਛ ਨਹੀਂ ਇਹਦੇ ਬਾਰੇ ਪਤਾ ਹੈਗਾ। ਜਿਹੜੇ ਮੁੰਡੇ ਦੇ ਵਿਆਹ ਤੇ ਗਾਉਂਦੇ ਆ ਉਹ ਹੁੰਦੀਆਂ ਘੋੜੀਆਂ, ਤੇ ਕੁੜੀ ਦੇ ਵਿਆਹ ਤੇ ਗਾਉਂਦੇ ਆ, ਉਹ ਹੁੰਦੇ ਸੁਹਾਗ। ਤੁਹਾਨੂੰ ਇੱਕ ਸੁਹਾਗ ਤੁਹਾਨੂੰ ਹੋਰ ਸੁਣਾਉਂਦੀ ਹਾਂ ਮੈਂ, ਜੋ ਸਾਡੀ ਦਾਦੀ ਹੁਣੀ ਗਾਉਂਦੀਆਂ ਹੁੰਦੀਆਂ ਸੀਗੀਆਂ, ਤੇ ਤੁਹਾਨੂੰ ਉਹ ਮੈਂ ਸੁਹਾਗ ਸੁਣਾਉਂਦੀ ਹਾਂ। ਆਪਣੇ ਬਾਬਲ ਦੇ ਬਾਗਾਂ ਵਿੱਚ ਖੇਲਣ ਗਈਓ, ਨੀ ਮੈਂ ਖੇਲਣ ਗਈਓ, ਨੀ ਮੈਂ ਖੇਡਦੀ ਖੇਡਦੀ ਰਹਿ ਗਈਓ। ਆਪਣੇ ਬਾਬਲ ਦੇ ਬਾਗਾਂ ਵਿੱਚ ਖੇਡਣ ਗਈਓ, ਜੀ ਮੈਂ ਖੇਡਣ ਗਈਓ, ਨੀ ਮੈਂ ਖੇਡਦੀ ਖੇਡਦੀ ਰਹਿ ਗਈਓ। ਮੇਰਾ ਬਾਬਲ ਵੀ ਢੋਲੇ, ਮੇਰੀ ਮਾਏ ਵੀ ਢੋਲੇ, ਚੀਰੇ ਵਾਲੇ ਦੀਆਂ ਫੌਜਾਂ ਨੇ ਘੇਰ ਲਈਓ। ਨੀ ਮੈਂ ਮਿੰਨਤਾਂ ਵੀ ਕਰਦੀ, ਨੀ ਮੈਂ ਤਰਲੇ ਵੀ ਕਰਦੀ, ਮੇਰੀ ਰੇਸ਼ਮੀ ਚੁੰਨਰੀ ਖੋਹ ਲਈਓ। ਇਹ ਸੁਹਾਗ ਹੈ ਜੀ। ਤੇ ਤੇ ਹੁਣ ਤਾਂ ਮੈਂ ਲੋਕ ਗੀਤ ਤੁਹਾਨੂੰ ਸੁਣਾਉਂਦੀ ਹਾਂ ਜੀ। ਇਹ ਆਪਣੇ ਅੱਛਾ ਲੋਕ ਗੀਤ ਬਹੁਤ ਪੁਰਾਣਾ ਹੈ ਜੀ, ਬਹੁਤ ਵਧੀਆ, ਪਹਿਲਾਂ ਬਹੁਤ ਮਸ਼ਹੂਰ ਸੀ, ਜਾਂ ਹੁਣ ਵੀ ਆਪਣੇ ਕੋਈ ਵਿਆਹ ਸ਼ਾਦੀ ਹੁੰਦਾ ਆ ਇਹ 'ਤੇ ਗਾਉਂਦੇ ਜ਼ਰੂਰ ਆ, ਬੀਬੀਆਂ ਗਾਉਂਦੀਆਂ ਜ਼ਰੂਰ ਆ, ਨੱਚਦੀਆਂ। ਤੇ ਥੋੜ੍ਹਾ ਸੁਣਾਉਂਗੀ ਤੁਹਾਨੂੰ ਟੱਪਾ ਵੀ ਜੀ।
ਡਿੱਗ ਪਈ ਜੀ ਗੋਰੀ ਸੀਸ ਮਹਿਲ ਤੋਂ, ਡਿੱਗ ਪਈ ਜੀ ਗੋਰੀ ਸੀਸ ਮਹਿਲ ਤੋਂ। ਪਾ ਦਿਓ ਜੀ ਮੇਰੇ ਮਾਹੀਏ ਜੀ ਨੂੰ ਚਿੱਠੀਆਂ, ਪਾ ਦਿਓ ਜੀ ਮੇਰੇ ਮਾਹੀਏ ਜੀ ਨੂੰ ਚਿੱਠੀਆਂ। ਜਾ ਪਹੁੰਚੀ ਚਿੱਠੀ ਵਿੱਚ ਨੀ ਕਚਹਿਰੀ ਦੇ, ਜਾ ਪਹੁੰਚੀ ਚਿੱਠੀ ਵਿੱਚ ਜੀ ਕਚਹਿਰੀ ਦੇ। ਫੜ ਲਈ ਜੀ ਮਾਹੀਏ ਲੰਮੀ ਬਾਂਹ ਕਰਕੇ, ਫੜ ਲਈ ਜੀ ਮਾਹੀਏ ਲੰਮੀ ਬਾਂਹ ਕਰਕੇ। ਪੜ੍ਹ ਲਈ ਜੀ ਮਾਹੀਏ ਪੱਟ ਉੱਤੇ ਧਰ ਕੇ, ਪੜ੍ਹ ਲਈ ਜੀ ਮਾਹੀਏ ਪੱਟ ਉੱਤੇ ਧਰ ਕੇ। ਤੇ ਇਹ ਇੰਨਾ ਕੁ ਤੁਹਾਨੂੰ ਸੁਣਾਉਂਗੀ, ਬਾਕੀ ਬੀਬੀਆਂ ਨੂੰ ਆਉਂਦਾ ਹੀ ਹੈ ਜੀ ਸਾਰਾ। ਤੇ ਹੁਣ ਤੁਹਾਨੂੰ ਬੋਲੀਆਂ ਭਰਾ ਤੇ ਸੁਣਾਉਂਦੀ ਹਾਂ। ਤੇ ਜਿੱਦਾਂ ਜ਼ਿਆਦਾ ਗਿੱਧੇ ਦੇ ਵਿੱਚ ਬੋਲੀਆਂ ਪਾਉਂਦੀਆਂ, ਭਰਾਵਾਂ ਦੇ ਬੋਲ ਪਾਉਂਦੇ ਹੁੰਦੇ ਸੀ ਬੀਬੀਆਂ ਜ਼ਿਆਦਾ। ਹੁਣ ਤਾਂ ਬਹੁਤ ਕੁਛ ਯਾਨੀ ਕਿ ਲੱਗ ਪਏ ਲੋਕ ਕਰਨ। ਪਿਛਲੇ ਜ਼ਮਾਨੇ 'ਚ ਭਰਾਵਾਂ ਤੇ ਬੋਲੀਆਂ ਹੁੰਦੀਆਂ ਸੀ। ਤੇ ਓਲੀ ਸੜਕ ਤੇ ਰੋੜੇ ਰੋੜੇ, ਓਲੀ ਸੜਕ ਤੇ ਰੋੜੇ ਰੋੜੇ, ਪਾਲੇ ਸੜਕ ਤੇ ਕਾਂ ਜੇ ਵੀਰਾ ਰਾਹ ਨੀ ਜਾਣਦਾ, ਬੰਗਲਾ ਬਣ ਕੇ ਆ ਜੇ ਵੀਰਾ ਰਾਹ ਨੀ ਜਾਣਦਾ, ਬੰਗਲਾ ਬਣ ਕੇ ਆ ਜੇ ਵੀਰਾ ਰਾਹ ਨੀ ਜਾਣਦਾ। ਓਲੀ ਸੜਕ ਤੇ ਰੋੜੇ ਰੋੜੇ, ਓਲੀ ਸੜਕ ਤੇ ਰੋੜੇ ਰੋੜੇ, ਪਾਲੇ ਸੜਕ ਤੇ ਕਾਂ ਆ ਵੀਰਾ ਗੱਲਾਂ ਕਰੀਏ, ਦੋਨੋਂ ਭੈਣ ਭਰਾ ਆ ਵੀਰਾ ਗੱਲਾਂ ਕਰੀਏ, ਦੋਨੋਂ ਭੈਣ ਭਰਾ ਆ ਵੀਰਾ ਗੱਲਾਂ ਕਰੀਏ। ਤੇ ਇਹ ਬੋਲੀਆਂ ਭਰਾ ਦੇ ਨਾਂ ਤੇ, ਯਾਨੀ ਕਿ ਜੋ ਵੀ ਮੈਨੂੰ ਮਤਲਬ ਜਾਂ ਵੀਡੀਓ ਵਿੱਚ ਤੁਹਾਡਾ ਬਣਾਇਆ ਵਿਰਸੇ ਨਾਲ ਜੁੜਿਆ ਹੋਇਆ ਜੀ, ਕੋ ਅੱਜ ਕੱਲ੍ਹ ਤਾਂ ਬਿਲਕੁਲ ਅਲੋਪ ਹੋ ਚੁੱਕਾ ਆ। ਜੇ ਤੁਸੀਂ ਸਾਡੇ ਕੋਲ ਅੱਗੇ ਵੀ ਸਾਡੇ ਕੋਲ ਵਧੀਆ ਵਧੀਆ ਤੁਸੀਂ ਪਸੰਦ ਕਰਦੇ ਹੋ ਇਸ ਚੀਜ਼ ਨੂੰ, ਸਾਨੂੰ ਕਮੈਂਟ ਕਰਕੇ ਦੱਸਿਓ ਤੇ ਆਪਾਂ ਅੱਗੇ ਵੀ ਜ਼ਰੂਰ ਸੁਣਾਵਾਂਗੇ ਜੀ ਤੁਹਾਨੂੰ। ਵਧੀਆ। ਤੇ ਇੱਕ ਲੋਕ ਗੀਤ ਹੈ ਜਾਂ ਬੋਲੀ ਹੈ, ਇਹ ਦੋਨਾਂ ਵਿੱਚ ਮਿਕਸ ਹੋ ਜਾਂਦਾ ਜਿਹੜਾ ਤਾਂ ਸੁਣਾਉਣ ਲੱਗੀ ਮੈਂ ਜੀ ਤੁਹਾਨੂੰ ਇਹ। ਤੇ ਲੋਕ ਗੀਤ ਵੀ ਹੈਗਾ, ਬੋਲੀ ਵੀ ਹੈਗੀ ਹੈ ਜੀ ਇਹ। ਤੇ ਬਾਕੀ ਤੁਸੀਂ ਆਪਣੇ ਮੈਨੂੰ ਕਮੈਂਟ ਕਰਕੇ ਦੱਸਿਓ ਵੀ ਕਿਹੜੀ ਚੀਜ਼ ਹੈ ਇਹ, ਕੀ ਇਹਨੂੰ ਕਹਿੰਦੇ, ਬੋਲੀ ਕਹਿੰਦੇ ਕਿ ਲੋਕ ਗੀਤ ਕਹਿੰਦੇ ਆ। ਤੇ ਯਾਨੀ ਕਿ ਪਹਿਲਾਂ ਸਾਡੀ ਬੀਬੀਆਂ ਬਹੁਤ ਗਾਉਂਦੀਆਂ ਹੁੰਦੀਆਂ ਸੀ ਇਹ। ਜਦੋਂ ਸੱਸ ਨੂੰ ਕਹਿਣਾ ਸੱਸ ਦੇ, ਨੀ ਕਰੇਲੇ ਵਿਕਣੇ ਆਏ, ਨੀ ਕਰੇਲੇ ਖਾਣੀਏ, ਨੀ ਕਰੇਲੇ ਵਿਕਣੇ ਆਏ, ਨੀ ਕਰੇਲੇ ਖਾਣੀਏ, ਮੈਂ ਵੀ ਮੁੱਠ ਕੁ ਦਾਣੇ ਪਾਏ, ਨੀ ਕਰੇਲੇ ਦਾਣੀਏ, ਮੈਂ ਵੀ ਮੁੱਠ ਕੁ ਦਾਣੇ ਪਾਏ, ਨੀ ਕਰੇਲੇ ਖਾਣੀਏ, ਮੈਂ ਵੀ ਤੜਕਾ ਛੁੜਕਾ ਲਾਇਆ, ਨੀ ਕਰੇਲੇ ਖਾਣੀਏ।
ਨੀ ਮੈਂ ਵੀ ਤੁੜਕਾ ਛੁੜਕਾ ਲਾਇਆ ਨੀ ਕਰੇਲੇ ਖਾਣੀਏ, ਮੇਰੀ ਸੱਸ ਨੂੰ ਥੋੜੇ ਆਏ ਨੀ ਕਰੇਲੇ ਖਾਣੀਏ, ਮੇਰੀ ਸੱਸ ਨੂੰ ਥੋੜੇ ਆਏ ਨੀ ਕਰੇਲੇ ਖਾਣੀਏ, ਮੇਰੀ ਸੱਸ ਨੇ ਪੜਥੂ ਪਾਇਆ ਨੀ ਕਰੇਲੇ ਖਾਣੀਏ, ਮੇਰੀ ਸੱਸ ਨੇ ਪੜਥੂ ਪਾਇਆ ਨੀ ਕਰੇਲੇ ਖਾਣੀਏ। ਹੁਣ ਤੁਸੀਂ ਆਪੇ ਗੈਸ ਕਰਿਓ ਕਿ ਇਹ ਲੋਕ ਗੀਤ ਆ ਕਿ ਬੋਲੀ ਆ, ਮੈਨੂੰ ਪਤਾ ਨਹੀਂ ਇਹਦੇ ਬਾਰੇ, ਪਰ ਮੈਂ ਬਹੁਤ ਸੁਣੀ, ਛੋਟੇ ਹੁੰਦੇ ਸੀ ਨਾ ਬੋਲੀ ਬੋਲੀ ਪਾਈ ਹੁੰਦੀ ਸੀ ਇਹ। ਤੇ ਤੁਹਾਨੂੰ ਲਾਸਟ ਵਿੱਚ ਤੁਹਾਨੂੰ ਇਹੀ ਹੈ, ਤੁਹਾਨੂੰ ਸਾਡੇ ਲੋਕ ਗੀਤ, ਬੋਲੀਆਂ ਤੇ ਸੁਹਾਗ ਕਿੱਦਾਂ ਲੱਗੇ ਆ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ। ਤੇ ਜੇ ਤੁਸੀਂ ਸਾਡੇ ਕੋਲ ਅੱਗੇ ਅੱਗੇ ਸੁਹਾਗ ਸੁਣਨਾ ਚਾਹੁੰਦੇ ਹੋ, ਬੋਲੀਆਂ ਸੁਣਨਾ ਚਾਹੁੰਦੇ ਹੋ, ਸੁਹਾਗ ਸੁਣਨਾ ਚਾਹੁੰਦੇ ਹੋ, ਤੇ ਸਾਨੂੰ ਕਮੈਂਟ ਲੈ ਕੇ ਜ਼ਰੂਰ ਭੇਜ ਦਿਓ। ਆਹ ਬਲੌਗ ਤੁਹਾਨੂੰ ਕਿੱਦਾਂ ਲੱਗਾ, ਸਾਨੂੰ ਇਹਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਣਾ ਸਾਰਿਆਂ ਨੇ। ਸਾਰਿਆਂ ਨੇ ਸਾਡੇ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ। ਜਿਹਨਾਂ ਸਾਡੇ ਚੈਨਲ ਨਹੀਂ ਸਬਸਕ੍ਰਾਈਬ ਕੀਤਾ, ਸਬਸਕ੍ਰਾਈਬ ਕਰ ਲਓ ਤੇ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ ਜੀ। ਵੀਡੀਓ ਨੂੰ ਪੂਰੀ ਵੀਡੀਓ ਦੇਖਿਆ ਕਰੋ ਤੇ ਲਾਈਕ ਕਮੈਂਟ ਕਰ ਦਿਆ ਕਰੋ ਜੀ। ਸਾਰੇ ਜਣੇ ਸਾਡੀ ਵੱਧ ਤੋਂ ਵੱਧ ਸਪੋਰਟ ਕਰੋ ਤੇ ਸਾਰੇ ਜਣੇ ਸਾਡਾ ਸਹਿਯੋਗ ਦਿਓ, ਤੁਹਾਡੀ ਸਪੋਰਟ ਸਾਨੂੰ ਬਹੁਤ ਜ਼ਿਆਦਾ ਜ਼ਰੂਰਤ ਆ। ਤੇ ਲਾਸਟ ਵਿੱਚ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਰੱਬ ਰਾਖਾ।